ਫਿਰ ਟੋਟਲ ਸਰਕਾਰ ਦਾ ਹੀ ਫੇਲੂਅਰ, ਐਡਮਿਨਿਸਟ੍ਰੇਸ਼ਨ ਕੀ ਉਹਦੇ 'ਚ? ਕੋਈ ਕਿਸੇ ਪਾਸੇ ਡਿਵੈਲਪਮੈਂਟ ਨਹੀਂ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ, ਕੋਈ ਗੱਡੀ ਉਹ ਨਹੀਂ ਕਰਨ ਵਾਸਤੇ, ਕੋਈ ਪਾਰਕਿੰਗ ਨਹੀਂ ਦੇਣ ਤਿਆਰ। ਅਹ ਤੁਸੀਂ ਕੋਰਟ ਫੀਸ ਵਧਾਈ ਹੋਈ ਹੈ।
ਆ ਦੇਖੋ, ਖੜੇ ਆ ਜਿਨ੍ਹਾਂ ਨੇ ਠੇਕੇ ਤੇ ਵੀ ਲਿਆ, ਦਾੜੀ ਨਾਲੋਂ ਮੁੱਛਾਂ ਲੰਮੀਆਂ, ਪੈਸੇ ਲੈਂਦੇ ਆ, ਪਾਰਕਿੰਗ ਪਲੇਸ ਪ੍ਰੋਵਾਈਡ ਨਹੀਂ ਕੀਤੀ। ਪਾਰਕਿੰਗ ਇਹਨਾਂ ਇਹ ਪ੍ਰੋਵਾਈਡ ਕਰਨਗੇ ਤਾਂ ਹੀ ਕਿਸੇ ਨੂੰ ਲਵਾਉਣਗੇ।
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੈਗੀ, ਬਿਲਕੁਲ ਗੱਡੀਆਂ ਆ ਹੀ ਨਹੀਂ ਸਕਦੀਆਂ ਅੰਦਰ, ਔਰ ਕਈ ਵਾਰ ਤਾਂ ਘੰਟਾ ਘੰਟਾ ਲੱਗ ਜਾਂਦਾ ਰੁਕਣ ਨੂੰ।
ਪਾਰਕਿੰਗ ਪਲੇਸ ਹੈ ਹੀ ਨਹੀਂ ਹੈ। ਐਡਵੋਕੇਟਸ ਦੀ ਪਾਰਕਿੰਗ ਇੱਕ ਪਰਸਨਲ ਜੀ ਉੱਥੇ ਜਿਹੜੀ ਹੁੰਦੀ ਸੀਗੀ ਉਹ ਸੀ, ਬਟ ਉੱਥੇ ਵੀ ਦੂਜੀਆਂ ਲਿਟੀਗੈਂਟਸ ਦੀਆਂ ਗੱਡੀਆਂ ਆ ਜਾਂਦੀਆਂ, ਈਵਨ that ਬਹੁਤ ਛੋਟੀ ਪਾਰਕਿੰਗ ਹੈ।
ਸਮੱਸਿਆਵਾਂ ਆਉਂਦੀਆਂ ਤੁਹਾਨੂੰ?
ਸਮੱਸਿਆ ਸਰ ਪਾਰਕਿੰਗ ਦੀ ਹੋਆ ਜੀ। ਪਾਰਕਿੰਗ ਦੀ ਸਮੱਸਿਆ ਅੰਦਰ ਘੱਟ ਹੈ, ਮਤਲਬ ਜਗ੍ਹਾ ਘੱਟ ਹੈ। ਜਗ੍ਹਾ ਘੱਟ ਹੋਣ ਦੇ ਕਾਰਨ ਜਦੋਂ ਲੋਕਾਂ ਨੂੰ ਰੋਕਦੇ ਆ ਅਸੀਂ ਵੀ ਭਾਈ ਪਰਚੀ ਕਟਾਓ, ਉਹ ਕਹਿੰਦੇ ਅੰਦਰ ਗੱਡੀ ਲਾਓ, ਅੰਦਰ ਜਗ੍ਹਾ ਨਹੀਂ ਹੁੰਦੀ। ਉਹਦੇ ਕਰਕੇ ਲੜਾਈ ਝਗੜਾ ਹੁੰਦਾ ਸਾਡਾ।
ਅੱਜ ਤੁਹਾਡੇ ਨਾਲ ਗੱਲ ਕਰਾਂਗੇ ਇੱਕ ਅਜਿਹੇ ਮਸਲੇ ਦੀ ਜਿਸ ਨੂੰ ਲੈ ਕੇ ਰੋਜ਼ਾਨਾ ਹੀ ਅਕਸਰ ਲੜਾਈ ਝਗੜੇ ਦੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਇਹ ਸਮੱਸਿਆ ਪਾਰਕਿੰਗ ਦੀ। ਪਾਰਕਿੰਗ ਦੀ ਸਮੱਸਿਆ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਝਗੜੇ ਅਤੇ ਇੱਥੋਂ ਤੱਕ ਕਿ ਕਤਲ ਤੱਕ ਦੀਆਂ ਜਿਹੜੀਆਂ ਵਾਰਦਾਤਾਂ ਉਹ ਵੀ ਹੋਈਆਂ ਨੇ। ਪਰ ਇਸ ਸਮੱਸਿਆ ਦੇ ਵੱਲ ਕਿੰਨਾ ਕੁ ਸੰਜੀਦਾ ਸਰਕਾਰ ਤੇ ਪ੍ਰਸ਼ਾਸਨ, ਉਸ ਦਾ ਅੰਦਾਜ਼ਾ ਤੁਸੀਂ ropar ਦੇ ਵਿੱਚ ਸੈਕਟਰੀਏਟ ਤੋਂ ਹੀ ਲਗਾ ਸਕਦੇ ਹੋ, ਜਿੱਥੇ ਪ੍ਰਸ਼ਾਸਨ ਵੱਲੋਂ ਲੱਖਾਂ ਰੁਪਏ ਦਾ ਜਿਹੜਾ ਠੇਕਾ ਉਹ ਪਾਰਕਿੰਗ ਦਾ ਦਿੱਤਾ ਗਿਆ। ਮੈਂ ਖੜਾ ropar ਸੈਕਟਰੀਏਟ ਦੇ ਬਾਹਰ, ਇਹ ਤਸਵੀਰ ਤੁਸੀਂ ropar ਸੈਕਟਰੀਏਟ ਦੀ ਦੇਖ ਸਕ ਦੇਖ ਸਕਦੇ ਹੋ। ਤੇ ਇਸ ਸੈਕਟਰੀਏਟ ਦੇ ਲਈ ਜੇਕਰ ਕਿਸੇ ਨੇ ਕੰਮ ਕਰਾਉਣ ਦੇ ਲਈ ਆਉਣਾ ਆਪਣੇ ਵਾਹਨ ਦੇ ਉੱਤੇ, ਤਾਂ ਉਸ ਨੂੰ ਪਾਰਕਿੰਗ ਦੀ ਜਿਹੜੀ ਪਰਚੀ ਆ ਉਹ ਲਗਾਈ ਜਾਂਦੀ ਹੈ ਤੇ ਠੇਕੇਦਾਰ ਨੂੰ ਲਗਭਗ ਅੱਠ ਲੱਖ ਰੁਪਏ ਦਾ ਜਿਹੜਾ ਠੇਕਾ ਪਾਰਕਿੰਗ ਦਾ ਦਿੱਤਾ ਹੋਇਆ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ, ਠੇਕਾ ਤਾਂ ਦੇ ਦਿੱਤਾ ਅੱਠ ਲੱਖ ਰੁਪਏ ਦਾ, ਪਰ ਪ੍ਰਸ਼ਾਸਨ ਵੱਲੋਂ ਪਾਰਕਿੰਗ ਦੇ ਲਈ ਕੋਈ ਜਗ੍ਹਾ ਮੁਹੱਈਆ ਨਹੀਂ ਕਰਵਾਈ ਗਈ ਉਸ ਠੇਕੇਦਾਰ ਨੂੰ, ਜਿਸ ਦੇ ਚਲਦਿਆਂ ਜਿਹੜੀਆਂ ਗੱਡੀਆਂ ਨੇ ਉਹ ਸਾਰੀਆਂ ਸੜਕ ਦੇ ਉੱਤੇ ਲੱਗੀਆਂ ਹੁੰਦੀਆਂ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਦੂਰ ਦੂਰ ਤੱਕ ਕਈ ਕਿਲੋਮੀਟਰ ਤੱਕ ਜਿਹੜੀਆਂ ਇਹ ਲਾਈਨਾਂ ਨੇ, ਇਹ ਮੁੱਖ ਸੜਕ ਦੇ ਉੱਤੇ, ਜਿਹੜੀ ਸੈਕਟਰੀਏਟ ਦੇ ਬਾਹਰ ਦੀ ਮੁੱਖ ਸੜਕ ਹੈ, ਉਸ ਦੇ ਉੱਤੇ ਲੱਗੀਆਂ ਗਈ ਲੱਗੀਆਂ ਹੋਈਆਂ ਨੇ ਲਾਈਨਾਂ। ਔਰ ਇੱਕ ਵੱਡੇ ਹਾਦਸੇ ਦਾ ਕਾਰਨ ਵੀ ਜਿਹੜੀ ਆ ਇਹ ਪਾਰਕਿੰਗ ਜਿਹੜੀ ਆ ਉਹ ਬਣਦੀ ਆ। ਅਕਸਰ ਇਹ ਇੱਥੇ ਵੀ ਜਿਹੜੀਆਂ ਹਾਦਸੇ ਹੁੰਦੇ ਰਹਿੰਦੇ ਨੇ, ਲੜਾਈ ਝਗੜੇ ਲੋਕਾਂ ਦੇ ਨਾਲ ਹੁੰਦੇ ਰਹਿੰਦੇ ਨੇ। ਉਹ ਇੱਥੋਂ ਤੱਕ ਕਿ ਜਿਹੜੇ ਪਾਰਕਿੰਗ ਦਾ ਠੇਕਾ ਜਿਨ੍ਹਾਂ ਦੇ ਕੋਲ ਹੈਗਾ, ਉਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਵੀ ਅਕਸਰ ਇਹ ਲੋਕਾਂ ਦੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਕਿਉਂਕਿ ਸੈਕਟਰੀਏਟ ਦੇ ਅੰਦਰ ਜਗ੍ਹਾ ਨਾ ਹੋਣ ਕਰਕੇ ਲੋਕਾਂ ਨੂੰ ਜਿਹੜੀ ਇਹ ਜਦੋਂ ਕਹਿੰਦੇ ਨੇ ਵੀ ਪਾਰਕਿੰਗ ਜਿਹੜੀ ਆ ਉਹ ਸੜਕ ਦੇ ਉੱਤੇ ਗੱਡੀ ਲਗਾਈ ਜਾਵੇ, ਤਾਂ ਅਕਸਰ ਇਹ ਜਿਹੜੇ ਝਗੜੇ ਇਹਨਾਂ ਦੇ ਨਾਲ ਵੀ ਹੁੰਦੇ ਨੇ। ਪਰ ਦੂਸਰੇ ਪਾਸੇ ਜੇਕਰ ਪ੍ਰਸ਼ਾਸਨ ਲੱਖਾਂ ਰੁਪਏ ਜਿਹੜਾ ਇਸ ਪਾਰਕਿੰਗ ਤੋਂ ਠੇਕੇ ਤੋਂ ਤੋਂ ਲੈ ਰਿਹਾ, ਤਾਂ ਜਗ੍ਹਾ ਦੀ ਵਿਵਸਥਾ ਕਿਉਂ ਨਹੀਂ ਹੈ? ਇਹ ਇੱਕ ਵੱਡਾ ਸਵਾਲ ਹੈ। ਪਾਰਕਿੰਗ ਦਾ ਖੇਤਰ ਕਿਹੜਾ? ਅੰਦਰ ਸੈਕਟਰੀ ਦੇ ਅੰਦਰ ਜਾ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਅਧਿਕਾਰੀਆਂ ਦੀਆਂ ਗੱਡੀਆਂ ਖੜਦੀਆਂ ਨੇ, ਕਿੱਥੇ ਆਮ ਲੋਕਾਂ ਦੀਆਂ ਗੱਡੀਆਂ ਖੜਦੀਆਂ ਨੇ ਜਾਂ ਕਿੱਥੇ ਵਕੀਲ ਭਾਈਚਾਰੇ ਦੀਆਂ ਗੱਡੀਆਂ ਖੜਦੀਆਂ ਨੇ, ਔਰ ਇਹਨਾਂ ਸਾਰਿਆਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਤੁਹਾਨੂੰ ਦਿਖਾਉਂਦੇ ਹਾਂ ਸੈਕਟਰੀ ਦੇ ਅੰਦਰ ਜਾ ਕੇ।
ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਸੈਕਟਰੀਏਟ ਦੇ ਅੰਦਰ ਦੀ ਤਸਵੀਰ ਹੈ। ਇੱਥੇ ਲਗਭਗ ਸਾਰੇ ਜਿਹੜੇ ਮੁਲਾਜ਼ਮ ਨੇ ਜਿਹੜੇ ਇੱਥੇ ਕੰਮ ਕਰਦੇ ਨੇ ਇਸ ਸੈਕਟਰੀਏਟ ਦੇ ਵਿੱਚ, ਉਹਨਾਂ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੁੰਦੀਆਂ ਨੇ। ਤਾਂ ਦੂਸਰੇ ਪਾਸੇ ਜੇਕਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੈ, ਐਸਐਸਪੀ ਦਾ ਦਫ਼ਤਰ ਹੈ ਅਤੇ ਇਸ ਤੋਂ ਇਲਾਵਾ ਜ਼ਿਲ੍ਹਾ ਅਦਾਲਤੀ ਕੰਪਲੈਕਸ ਇਸੇ ਸੈਕਟਰੀਏਟ ਦੇ ਅੰਦਰ ਹੈ, ਤਾਂ ਉੱਥੋਂ ਦੇ ਕੀ ਨੇ ਹਾਲਾਤ, ਕਿਸ ਤਰੀਕੇ ਦੇ ਨਾਲ ਉੱਥੇ ਪਾਰਕਿੰਗ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ।
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੈਗੀ, ਬਿਲਕੁਲ ਗੱਡੀਆਂ ਆ ਹੀ ਨਹੀਂ ਸਕਦੀਆਂ ਅੰਦਰ, ਔਰ ਕਈ ਵਾਰ ਤਾਂ ਘੰਟਾ ਘੰਟਾ ਲੱਗ ਜਾਂਦਾ ਰੁਕਣ ਨੂੰ, ਕੋਈ ਜਗ੍ਹਾ ਹੀ ਨਹੀਂ ਹੈ ਪਾਰਕਿੰਗ ਵਾਸਤੇ। ਅੱਜ ਵੀ ਬਲਕਿ ਮੈਂ ਆਪਣੇ ਮੀਟਿੰਗ 'ਚ ਕਿਹਾ ਸੀ ਵੀ ਕੋਈ ਨਾ ਕੋਈ ਅਰੇਂਜਮੈਂਟ ਹੋਣਾ ਚਾਹੀਦਾ ਇਸ ਦਾ, ਤਾਂ ਕਿ ਜਿਹੜੀ ਪਬਲਿਕ ਹੈ ਉਸ ਨੂੰ ਮੁਸ਼ਕਲ ਨਾ ਆਵੇ। ਐਟਲੀਸਟ ਜਿਹੜੇ ਲਾਇਰਸ ਹੈ ਉਹ ਇੱਥੇ ਆਉਂਦੇ ਰਹਿਣ, ਗੱਡੀ ਸਿੱਧੀ ਆਵੇ। ਅਤੇ ਜੇ ਇਹ ਚੈੱਕ ਹੁੰਦੀ ਉੱਥੇ ਤਾਂ ਤਾਂ ਫਿਰ ਤਾਂ ਠੀਕ ਹੈ, ਜੇ ਉੱਥੇ ਕੋਈ ਉਹ ਲੱਗ ਜਾ ਬੰਦਾ ਫਿਰ ਤਾਂ ਸਾਰਾ ਹੋ ਜਾਏਗਾ, ਨਹੀਂ ਗੱਡੀਆਂ ਬਾਹਰ ਹੀ ਖੜ੍ਹੀਆਂ ਹੋ ਸਕਦੀਆਂ, ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ।
ਕੀ ਲੱਗਦਾ ਐਡਮਿਨਿਸਟ੍ਰੇਸ਼ਨ ਠੇਕਾ ਦਿੰਦੀ ਆ ਲੱਖਾਂ ਰੁਪਈਆ ਜਿਹੜਾ ਪਾਰਕਿੰਗ ਦੇ ਅੰਦਰ?
ਨਹੀਂ, ਐਡਮਿਨਿਸਟ੍ਰੇਸ਼ਨ ਤਾਂ ਬੋਦਰ ਹੀ ਨਹੀਂ ਕਰਦੀ ਪਾਰਕਿੰਗ ਬਾਰੇ, ਉਹਨਾਂ ਨੇ ਤਾਂ ਬਾਹਰ ਪਾਰਕਿੰਗ ਕੀਤੀ ਹੋਈ ਹੈ, ਲਾਇਰ ਵਾਸਤੇ ਕੋਈ ਪਾਰਕਿੰਗ ਨਹੀਂ, ਨਾ ਇਸ ਸਾਈਡ 'ਤੇ ਉਹ ਹੈ।
ਹੂੰ ਕਿੰਨਾ ਕੁ ਵੱਡਾ ਤੁਹਾਨੂੰ ਲੱਗਦਾ ਵੀ ਤੁਹਾਡੀਆਂ ਗੱਡੀਆਂ ਨੂੰ ਜਾਂ ਰਿਸਕ ਹੈਗਾ ਜਦੋਂ ਸੜਕ ਦੇ ਉੱਤੇ ਗੱਡੀ ਖੜ੍ਹਦੀ ਆ ਔਰ ਪੈਸੇ ਦੇਣ ਦੇ ਬਾਵਜੂਦ?
ਗੱਡੀਆਂ ਦਾ ਉਹ ਤਾਂ ਹੁਣ ਜੋ ਤੁਹਾਨੂੰ ਪਤਾ ਚੋਰੀ ਹੁੰਦੀਆਂ ਜਾਂ ਅਦਰਵਾਈਜ਼ ਉਹ ਥੈਫਟ ਹੈ, ਉਹ ਤਾਂ ਰਿਸਕ ਹੈ ਹੀ ਹੈ, ਉਹਨੂੰ ਕਿਵੇਂ ਤੁਸੀਂ ਉਹ ਕਰ ਸਕਦੇ ਹੋ? ਉਹ ਤਾਂ ਦੇਖਭਾਲ ਕਰ ਹੀ ਨਹੀਂ ਸਕਦਾ, nobody can see it.
Administration ਦਾ ਕਿੰਨਾ ਕੁ ਵੱਡਾ ਤੁਸੀਂ ਫੇਲੀਅਰ ਮੰਨਦੇ ਹੋ ਉਹਦੇ ਵਿੱਚ?
ਫਿਰ ਟੋਟਲ ਸਰਕਾਰ ਦਾ ਹੀ ਫੇਲੂਰ, ਐਡਮਿਨਿਸਟ੍ਰੇਸ਼ਨ ਕੀ ਉਹਦੇ 'ਚ? ਕੋਈ ਕਿਸੇ ਪਾਸੇ ਡਿਵੈਲਪਮੈਂਟ ਨਹੀਂ, ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ, ਕੋਈ ਗੱਡੀ ਉਹ ਨਹੀਂ ਕਰਨ ਵਾਸਤੇ, ਕੋਈ ਪਾਰਕਿੰਗ ਨਹੀਂ ਦੇਣ ਤਿਆਰ। ਤੁਸੀਂ ਕੋਰਟ ਫੀਸ ਵਧਾਈ ਹੋਈ ਹੈ ਔਰ ਲੋਕਾਂ ਨੂੰ ਕੋਈ ਉਹ ਨਹੀਂ ਮਿਲਦੀ ਸਹੂਲਤ।
ਗੱਲ ਇਸ ਤਰ੍ਹਾਂ ਜੱਗੀ ਸਾਹਿਬ, ਇਹ ਤਾਂ ਬਹੁਤ ਹੀ ਬਹੁਤ ਹੀ ਬੜੀ ਪ੍ਰੋਬਲਮ ਹੈ। ਚਲੋ ਐਡਵੋਕੇਟਸ ਲਈ ਤਾਂ ਹੈਗਾ ਹੀ ਹੈ, ਬਟ ਲਿਟੀਗੈਂਟਸ ਲਈ ਵੀ ਉੱਡੀ ਬੜੀ ਦਿੱਕਤ ਹੈ। ਪਾਰਕਿੰਗ ਪਲੇਸ ਹੈ ਹੀ ਨਹੀਂ ਹੈ। ਐਡਵੋਕੇਟਸ ਦੀ ਪਾਰਕਿੰਗ ਇੱਕ ਪਰਸਨਲ ਜੀ ਉੱਥੇ ਜਿਹੜੀ ਹੁੰਦੀ ਸੀਗੀ ਉਹ ਸੀ, ਬਟ ਉੱਥੇ ਵੀ ਦੂਜੀਆਂ ਲਿਟੀਗੈਂਟਸ ਦੀਆਂ ਗੱਡੀਆਂ ਆ ਜਾਂਦੀਆਂ। ਈਵਨ that ਬਹੁਤ ਛੋਟੀ ਪਾਰਕਿੰਗ ਹੈ, ਜਿਸ ਦਿਨ ਕਿਸੇ ਵੀਆਈਪੀ ਦੀ ਕੋਈ ਤਰੀਕ ਹੁੰਦੀ ਆ, ਉਹਦੀਆਂ ਪਾਇਲਟਸ ਜਾਂ ਹੋਰ ਗੱਡੀਆਂ ਆ ਕੇ ਸਾਰੀ ਪਾਰਕਿੰਗ ਤਹਿਸ ਨਹਿਸ ਹੋ ਜਾਂਦੀ। ਇਹ ਤਾਂ ਡਿਊਟੀ ਐਡਮਿਨਿਸਟ੍ਰੇਸ਼ਨ ਦੀ ਹੈ। ਇਹ ਤਾਂ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਵੀ ਪਾਰਕਿੰਗ ਪ੍ਰੋਵਾਈਡ ਕਰਨੀ ਹੈ, ਕਿਵੇਂ ਪ੍ਰੋਵਾਈਡ ਕਰਨੀ ਹੈ, ਕਿੱਥੇ ਪ੍ਰੋਵਾਈਡ ਕਰਨੀ ਹੈ, ਤੇ ਸਖਤੀ ਦੇ ਨਾਲ ਇਹ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਪਾਰਕਿੰਗ ਦਾ ਕੀ ਹਾਲ ਹੈ? ਆਹ ਦੇਖੋ, ਆਹ ਖੜੇ ਆ ਜਿਨ੍ਹਾਂ ਨੇ ਠੇਕੇ ਤੇ ਵੀ ਲਿਆ, ਦਾੜੀ ਨਾਲੋਂ ਮੁੱਛਾਂ ਲੰਮੀਆਂ, ਪੈਸੇ ਲੈਂਦੇ ਆ, ਪਾਰਕਿੰਗ ਪਲੇਸ ਪ੍ਰੋਵਾਈਡ ਨਹੀਂ ਕੀਤੀ। ਪਾਰਕਿੰਗ ਇਹਨਾਂ ਇਹ ਪ੍ਰੋਵਾਈਡ ਕਰਨਗੇ ਤਾਂ ਹੀ ਕਿਸੇ ਨੂੰ ਲਵਾਉਣਗੇ। ਤੁਸੀਂ ਹੁਣ ਦੇਖੋ, ਉਧਰ ਤੋਂ ਚੈੱਕ ਕਰਕੇ ਆਓ, ਇਹ ਲਾਸਟ ਤੱਕ ਤੁਹਾਨੂੰ ਕਾਰਾਂ ਹੀ ਕਾਰਾਂ ਦਿਖਣਗੀਆਂ। ਇਹ ਰੋਡ ਸਾਈਡ ਤੇ ਗੱਡੀਆਂ, ਇੱਥੇ ਕੋਈ ਹਾਦਸਾ ਹੋਣ ਦਾ ਵੀ ਡਰ ਹੈ।
ਪਾਰਕਿੰਗ ਦੇ ਨਾਲ ਨਾਲ ਸਾਰੀਆਂ ਜਿਹੜੀਆਂ ਮੇਨ ਬੱਸ ਸਟੈਂਡ ਤੋਂ ਬੱਸਿਸ ਆਉਂਦੀਆਂ, ਉਹ ਵੀ ਇੰਨੀਆਂ ਤੇਜ਼ ਰਫ਼ਤਾਰ ਆਉਂਦੀਆਂ ਇੱਥੇ। ਈਵਨ ਸਾਰਾ ਚਲੋ ਸੈਕਟਰੀਏਟ ਇੱਥੇ ਹੈ, ਪ੍ਰਸ਼ਾਸਨ ਸਾਰਾ ਉਰੇ ਬੈਠਦਾ, ਪੁਲਿਸ ਇੱਥੇ ਬੈਠਦੀ, ਇੱਥੇ ਇਹਨਾਂ ਨੂੰ ਇੱਕ ਪੱਕੇ ਤੌਰ ਤੇ ਗਾਰਡ ਖੜਾਉਣਾ ਚਾਹੀਦਾ ਜਿਹੜਾ ਉਹ ਉਹਨੂੰ ਪੰਕਚੁਅਲਿਟੀ ਦੇ ਨਾਲ ਸਾਰੇ ਟ੍ਰੈਫਿਕ ਨੂੰ ਕੰਟਰੋਲ ਕਰੇ। ਆਈਆਈਟੀ ਇੱਧਰ ਹੈ, ਬਟ ਕੁਝ ਵੀ ਨਹੀਂ ਹੈ। ਇਹ ਤਾਂ ਹਾਲਾਤ ਬਹੁਤ ਜ਼ਿਆਦਾ ਬਦਤਰ ਨਾਲੋਂ ਬੱਤਰ ਹੋ ਰਹੇ ਜੀ। ਡੇ ਬਾਈ ਡੇ ਲੋਕਾਂ ਕੋਲ ਗੱਡੀਆਂ ਵੱਧ ਰਹੀਆਂ, ਕਨਵੇਂਸ ਜ਼ਿਆਦਾ ਹੋ ਰਹੀ ਹੈ, ਪਾਰਕਿੰਗ ਦੀ ਪਲੇਸ ਹੈ ਨਹੀਂ ਹੈ। ਇਹ ਤਾਂ ਹੋਰ ਜ਼ਿਆਦਾ ਡਿਫਿਕਲਟੀਜ਼ ਟਾਈਮ ਸਮੇਂ ਦੇ ਨਾਲ ਆਉਣਗੀਆਂ। ਇਹ ਸਾਡੀ ਇਹ ਪ੍ਰਸ਼ਾਸਨ ਨੂੰ ਮੰਗ ਹੈ ਵੀ ਕਰੋ, ਇਹਦਾ ਇੰਤਜ਼ਾਮ ਕਰੋ, ਨਹੀਂ ਤਾਂ ਬਹੁਤ ਦਿੱਕਤ। ਅੱਛਾ, ਇੱਕ ਹੋਰ ਗੱਲ ਹੈ, ਸੈਕਟਰੀਏਟ ਹੈਗਾ ਜੀ, ਹਰ ਇੱਕ ਬੰਦੇ ਨੇ ਇੱਥੇ ਆਉਣਾ, ਹਰ ਇੱਕ ਨੇ ਆਪਣੀ ਕਨਵੇਂਸ ਤੇ ਆਉਣਾ। ਜੇ ਤੁਸੀਂ ਕਿਸੇ ਨੂੰ ਰੋਕੋਗੇ ਤਾਂ ਇੱਥੇ ਲੜਾਈ ਝਗੜੇ ਦਾ ਵੀ ਬਹੁਤ ਡਰ ਹੈ। ਕੋਈ ਬਜ਼ੁਰਗ ਕਿਸੇ ਪਾਰਕਿੰਗ ਤੇ ਗੱਡੀ ਖੜੀ ਕਰਕੇ ਚੱਲ ਜਾਂਦਾ, ਕੋਈ ਪਿੱਛੇ ਹੋਰ ਗੱਡੀ ਲਾ ਕੇ ਚੱਲ ਜਾਂਦਾ, ਉਹਦਾ ਕੰਮ ਦਸ ਮਿੰਟ 'ਚ ਮੁੱਕ ਜਾਂਦਾ। ਉਹ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਾਮ ਦੇ ਪੰਜ ਵਜੇ ਤੱਕ ਖੜਨਾ ਪੈਂਦਾ, ਜਦ ਤੱਕ ਦੂਜਾ ਬੰਦਾ ਗੱਡੀ ਨਹੀਂ ਕੱਢਦਾ ਉਦੋਂ ਤੱਕ ਉਹਨਾਂ ਦੀ ਗੱਡੀ ਨਹੀਂ ਨਿਕਲਦੀ। ਸੋ ਇਹ ਬਹੁਤ ਤਰ੍ਹਾਂ ਦੀਆਂ ਦਿੱਕਤ ਹੈ। ਕੋਈ ਜਿਹੜੇ ਡਿਸੇਬਲ ਪਰਸਨ ਆਉਂਦੇ ਆ, ਕੋਈ ਤੁਰ ਨਹੀਂ ਸਕਦੇ, ਉਹ ਆਪਣੀ ਗੱਡੀ ਤੇ ਉਹਨਾਂ ਨੂੰ ਜਾਣਾ ਜ਼ਰੂਰੀ ਹੈ, ਨਹੀਂ ਚੱਲ ਸਕਦੇ ਤੁਰ ਕੇ, ਵੀਲ ਚੇਅਰ ਨਹੀਂ ਇੱਥੇ ਹੈਗੀਆਂ। ਇਹ ਤਾਂ ਪ੍ਰਸ਼ਾਸਨ ਦਾ ਸਾਰਾ ਸਿਸਟਮ ਹੈ। It is very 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 big trouble to all.
ਠੀਕ ਹੈ, ਸਮੱਸਿਆਵਾਂ ਆਉਂਦੀਆਂ ਤੁਹਾਨੂੰ ਇੱਥੇ?
ਸਮੱਸਿਆ ਸਰ ਪਾਰਕਿੰਗ ਦੀ ਓ ਆ ਜੀ। ਪਾਰਕਿੰਗ ਦੀ ਸਮੱਸਿਆ ਅੰਦਰ ਘੱਟ ਹੈ, ਮਤਲਬ ਜਗ੍ਹਾ ਘੱਟ ਹੈ। ਜਗ੍ਹਾ ਘੱਟ ਹੋਣ ਦੇ ਕਾਰਨ ਜਦੋਂ ਲੋਕਾਂ ਨੂੰ ਰੋਕਦੇ ਆ ਅਸੀਂ ਵੀ ਭਾਈ ਪਰਚੀ ਕਟਾਓ, ਉਹ ਕਹਿੰਦੇ ਅੰਦਰ ਗੱਡੀ ਲਓ, ਅੰਦਰ ਜਗ੍ਹਾ ਨਹੀਂ ਹੁੰਦੀ। ਉਹਦੇ ਕਰਕੇ ਲੜਾਈ ਝਗੜਾ ਹੁੰਦਾ ਸਾਡਾ। ਤੇ ਬਾਕੀ ਵਕੀਲ ਸਾਹਿਬ ਹੈ, ਉਹ ਨਹੀਂ ਪੈਸੇ ਦਿੰਦੇ ਕੋਈ ਵੀ, ਖੋਖਿਆਂ ਵਾਲੇ ਹੋ ਗਏ ਹੋ ਗਏ, ਕੋਈ ਪੈਸਾ ਨਹੀਂ ਦਿੰਦਾ ਸਾਨੂੰ। ਉਹ ਫਿਰ ਕਿਸ ਕਿਸ ਦੇ ਪੂਰੀ ਹੋਣੀ ਬਹੁਤ ਔਖੀ, ਸਾਨੂੰ ਪਤਾ ਜੀ ਕਿਸ ਤਰ੍ਹਾਂ ਕਿਆ ਕਰਦੇ ਆ, ਕਿਸ਼ਤ ਪੂਰੀ ਕਰਨੀ ਮੁਸ਼ਕਲ ਹੈ।
ਹਾਂ,
ਅੱਛਾ, ਦੱਸੋ ਵੀ ਪਾਰਕਿੰਗ ਨੂੰ ਲੈ ਕੇ ਕੀ ਸਮੱਸਿਆ ਆਈ ਹੈ ਤੁਹਾਨੂੰ ਇੱਥੇ?
ਪਾਰਕਿੰਗ ਇੱਥੇ ਹੈ ਹੀ ਨਹੀਂ ਹੈਗੀ। ਪਾਰਕਿੰਗ ਦੀ ਸਮੱਸਿਆ ਸ ਸਦਾ ਹੀ ਰਹਿੰਦੀ। ਅੰਦਰ ਗੱਡੀ ਆਉਣ ਨਹੀਂ ਦਿੰਦੇ, ਬਾਹਰ ਤੰਗ ਕਰਦੇ।
ਹੂੰ
ਰੋਡ 'ਤੇ ਗੱਡੀ ਲੱਗੀ ਹੋਈ।
ਕੀ ਲੱਗਦਾ ਗੱਡੀ ਨੂੰ ਜਾਂ ਕਿੰਨਾ ਰਿਸਕ ਤੁਹਾਨੂੰ ਲੱਗਦਾ ਵੀ ਗੱਡੀ ਦਾ ਰੋਡ ਸੜਕ ਦੇ ਉੱਤੇ ਖੜਾ ਕੇ ਆਉਂਦੇ?
ਗੱਡੀ ਤਾਂ ਹੁਣ ਬਾਹਰ ਖੜ੍ਹੀ ਹੈ, ਰਿਸਕ ਹੈ, ਰਿਸਕ ਹੈ ਗੱਡੀ ਦਾ।
ਹੂੰ ਐਡਮਿਨਿਸਟ੍ਰੇਸ਼ਨ ਨੇ ਜਗ੍ਹਾ ਦਾ ਪ੍ਰਬੰਧ ਕੀਤਾ ਨਹੀਂ, ਪਰਚੀ ਕੱਟ ਹੋ ਰਹੀ ਹੈ।
ਹਾਂਜੀ, ਗੱਡੀ ਦਾ ਕੋਈ ਇੱਥੇ ਹੈ ਪ੍ਰਬੰਧ ਨਹੀਂ ਆ। ਦੇਖ ਲਓ, ਤੁਹਾਡੇ ਸਾਹਮਣੇ ਹੀ ਖੜ੍ਹੀਆਂ ਗੱਡੀਆਂ, ਕਿੱਧਰ ਖੜ੍ਹੀਆਂ।
ropar ਦੇ ਸੈਕਟਰੀਏਟ ਦੇ ਮੁੱਖ ਗੇਟ ਤੋਂ ਅੰਦਰ ਵੜਦਿਆਂ ਹੀ ਸਭ ਤੋਂ ਪਹਿਲਾਂ ਸਾਹਮਣੇ ਡਿਪਟੀ ਕਮਿਸ਼ਨਰ ਦਾ ਇਹ ਦਫ਼ਤਰ ਹੈਗਾ, ਜਿੱਥੇ ਡਿਪਟੀ ਕਮਿਸ਼ਨਰ ਦੀ ਜਿਹੜੀ ਗੱਡੀ ਆ ਉਹ ਖੜੀ ਹੁੰਦੀ ਹੈ। ਤੇ ਉਸ ਤੋਂ ਇਲਾਵਾ ਜੇਕਰ ਜਿਹੜੇ ਬਾਕੀ ਅਧਿਕਾਰੀ ਨੇ ਉਹਨਾਂ ਦੀਆਂ ਗੱਡੀਆਂ ਵਾਸਤੇ ਆਹ ਪਾਰਕਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਇੱਥੇ ਵਧੀਕ ਡਿਪਟੀ ਕਮਿਸ਼ਨਰ ਦੀ ਗੱਡੀ ਦਾ ਬੋਰਡ ਲੱਗਿਆ ਹੋਇਆ, ਮਾਲ ਵਿਭਾਗ ਦੇ ਅਫਸਰ ਦੀ ਗੱਡੀ ਦਾ ਬੋਰਡ ਲੱਗਿਆ ਹੋਇਆ, ਸਹਾਇਕ ਕਮਿਸ਼ਨਰ ਦੀ ਗੱਡੀ ਦਾ ਬੋਰਡ ਲੱਗਿਆ ਹੋਇਆ, ਮੁੱਖ ਮੰਤਰੀ ਖੇਤੀ ਖੇਤਰੀ ਜਿਹੜਾ ਅਫਸਰ ਹੈ ਉਸ ਦੀ ਕਾਰ ਪਾਰਕਿੰਗ ਦੇ ਇੱਥੇ ਬੋਰਡ ਲਗਾਏ ਗਏ ਨੇ। ਇਸ ਇਹ ਜਗ੍ਹਾ ਸਾਰੀ ਆਕੂਪਾਈਡ ਅਧਿਕਾਰੀਆਂ ਦੀਆਂ ਗੱਡੀਆਂ ਦੇ ਲਈ ਹੋ ਗਈ। ਤੇ ਉਸ ਤੋਂ ਇਲਾਵਾ ਜੇਕਰ ਦੂਸਰੇ ਪਾਸੇ ਤੁਸੀਂ ਨਿਗਾਹ ਮਾਰਦੇ ਹੋ, ਇਹ ਰਸਤਾ ਅਦਾਲਤਾਂ ਦੇ ਵੱਲ ਜਾਂਦਾ ਹੈਗਾ। ਤੇ ਇਸ ਰਸਤੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਗੱਡੀਆਂ ਖੜੀਆਂ ਨੇ, ਉਸ ਤੋਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਜਿਹੜਾ ਇੱਥੇ ਜ਼ਰੂਰੀ ਕੰਮ ਦੇ ਲਈ ਆਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਕਿੱਡੀ ਵੱਡੀ ਪਰੇਸ਼ਾਨੀ ਇਸ ਪਾਰਕਿੰਗ ਨਾ ਹੋਣ ਕਰਕੇ ਜਿਹੜੀ ਆ ਉਹ ਝੇਲਣੀ ਪੈਂਦੀ ਆ। ਸੈਕਟਰੀਏਟ ਦੇ ਅੰਦਰ ਵੜਦਿਆਂ ਹੀ ਸੱਜੇ ਪਾਸੇ ropar ਦੇ ਐਸਐਸਪੀ ਸਾਹਿਬ ਦਾ ਦਫ਼ਤਰ ਹੈਗਾ ਤੇ ਇਹ ਤੁਸੀਂ ਵੇਖ ਸਕਦੇ ਹੋ ਦ੍ਰਿਸ਼ ਐਸਐਸਪੀ ਸਾਹਿਬ ਦਾ ਦਫ਼ਤਰ ਹੈਗਾ, ਜਿਸ ਦੇ ਬਾਹਰ ਜਿਹੜੀ ਗੱਡੀ ਲੱਗੀ ਹੋਈ ਆ ਉਹ ਐਸਐਸਪੀ ropar ਦੀ ਗੱਡੀ ਖੜਨ ਦੇ ਲਈ ਇਹ ਜਿਹੜੀ ਜਗ੍ਹਾ ਨਿਰਧਾਰਤ ਕੀਤੀ ਗਈ ਹੈ। ਜਦਕਿ ਇਸ ਦੇ ਦੂਸਰੇ ਪਾਸੇ ਦਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਵੀ ਸਾਰੇ ਜਿੰਨੇ ਪੁਲਿਸ ਅਧਿਕਾਰੀ ਨੇ ਉਹਨਾਂ ਦੀਆਂ ਗੱਡੀਆਂ ਖੜਨ ਦੇ ਲਈ ਇਹ ਜਿਹੜੀ ਜਗ੍ਹਾ ਉਹ ਰਾਖਵੀਂ ਰੱਖੀ ਗਈ ਹੈ। ਤਾਂ ਇਹ ਜਗ੍ਹਾ ਵੀ ਸਾਰੀ ਜਿਹੜੀ ਹੈ ਅਧਿਕਾਰੀਆਂ ਦੀਆਂ ਗੱਡੀਆਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਆਕੂਪਾਈਡ ਹੈ। ਜਿਹੜੀਆਂ ਪਿੱਛੇ ਜਿਹੜੀਆਂ ਗੱਡੀਆਂ ਖੜੀਆਂ ਨੇ, ਇਹ ਵੀ ਲਗਭਗ ਪੁਲਿਸ ਮੁਲਾਜ਼ਮਾਂ ਦੀਆਂ ਹੀ ਗੱਡੀਆਂ ਨੇ। ਇਸ ਦੇ ਵਿੱਚ ਵੀ ਆਮ ਜਿਹੜੇ ਲੋਕ ਜਿਹੜੇ ਨੇ ਸੈਕਟਰੀਏਟ ਦੇ ਵਿੱਚ ਜਿਹੜੇ ਰੋਜ਼ਾਨਾ ਕੰਮ ਕਰਨ ਵਾਲੇ, ਕੰਮ ਕਰਾਉਣ ਦੇ ਲਈ ਆਉਣ ਵਾਲੇ ਲੋਕ ਨੇ, ਉਹਨਾਂ ਦੀਆਂ ਗੱਡੀਆਂ ਇੱਥੇ ਨਹੀਂ ਖੜੀਆਂ ਕਰਨ ਦਿੱਤੀਆਂ ਜਾਂਦੀਆਂ, ਕਿਉਂਕਿ ਇਹ ਜਿਹੜੀ ਜਗ੍ਹਾ ਹੈਗੀ ਹੈ ਇਹ ਕੇਵਲ ਜਿਹੜੀਆਂ ਪੁਲਿਸ ਦੇ ਨਾਲ ਜਿਹੜੇ ਸੰਬੰਧਿਤ ਜਿਹੜੇ ਮੁਲਾਜ਼ਮ ਨੇ ਜਾਂ ਅਧਿਕਾਰੀ ਨੇ ਉਹਨਾਂ ਦੇ ਲਈ ਜਿਹੜੀ ਇਹ ਜਗ੍ਹਾ ਉਹਨਾਂ ਦੀ ਗੱਡੀਆਂ ਦੀ ਪਾਰਕਿੰਗ ਦੇ ਲਈ ਰਾਖਵੀਂ ਰੱਖੀ ਗਈ ਹੈ। ਪਰ ਜਦੋਂ ਕੁਝ ਲੋਕ ਜਿਹੜੇ ਨੇ ਇੱਥੇ ਗੱਡੀ ਲਗਾਉਣ ਦੀ ਕੋਸ਼ਿਸ਼ ਕਰਦੇ ਨੇ, ਭਾਵੇਂ ਮੀਂਹ ਦਾ ਮੌਸਮ ਹੋਵੇ ਜਾਂ ਹੋਰ ਮੌਸਮ ਦੇ ਵਿੱਚ ਸਮੱਸਿਆ ਕਾਰਨ ਜੇ ਕੋਈ ਗੱਡੀ ਇੱਥੇ ਲਗਾਉਣ ਦੇ ਲਈ ਆਉਂਦਾ, ਤਾਂ ਪੁਲਿਸ ਅਧਿਕਾਰੀ ਜਿਹੜੇ ਇੱਥੇ ਡਿਊਟੀ ਦੇ ਉੱਤੇ ਹੁੰਦੇ ਨੇ ਸਾਫ਼ ਤੌਰ ਦੇ ਉੱਤੇ ਮਨਾ ਕਰ ਦਿੰਦੇ ਨੇ ਵੀ ਇਹ ਇੱਥੇ ਜਿਹੜੀ ਗੱਡੀ ਹੈ ਕੇਵਲ ਪੁਲਿਸ ਮਹਿਕਮੇ ਨਾਲ ਜਿਹੜੇ ਸੰਬੰਧਿਤ ਜਿਹੜੇ ਅਧਿਕਾਰੀ ਨੇ ਜਾਂ ਮੁਲਾਜ਼ਮ ਹੈ ਉਸ ਦੀ ਹੀ ਗੱਡੀ ਖੜੀ ਹੋ ਸਕਦੀ ਹੈ, ਹੋਰ ਕਿਸੇ ਨੂੰ ਵੀ ਇੱਥੇ ਗੱਡੀ ਖੜਨ ਦੀ ਇਜਾਜ਼ਤ ਨਹੀਂ ਹੈ। ropar ਦੇ ਸੈਕਟਰੀਏਟ ਕੰਪਲੈਕਸ ਦੇ ਵਿੱਚ ਹੀ ਜ਼ਿਲ੍ਹਾ ਅਦਾਲਤੀ ਕੰਪਲੈਕਸ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ। ਔਰ ਇਸ ਜ਼ਿਲ੍ਹਾ ਅਦਾਲਤੀ ਕੰਪਲੈਕਸ ਦੇ ਬਾਹਰ ਵਕੀਲ ਜਿਹੜੇ ਨੇ ਉਹਨਾਂ ਦੀਆਂ ਗੱਡੀਆਂ ਦੇ ਲਈ ਇਹ ਪਾਰਕਿੰਗ ਜਿਹੜੀ ਆ ਉਹ ਛੱਡੀ ਗਈ ਹੈ ਜਗ੍ਹਾ, ਪਰ ਵਕੀਲ ਵੀ ਇੰਨੇ ਜ਼ਿਆਦਾ ਨੇ ਅਤੇ ਉਹਨਾਂ ਦੀਆਂ ਗੱਡੀਆਂ ਵੀ ਇੰਨੀਆਂ ਜ਼ਿਆਦਾ ਨੇ ਕਿ ਇਸ ਪਾਰਕਿੰਗ ਦੇ ਵਿੱਚ ਉਹ ਗੱਡੀਆਂ ਪੂਰੀਆਂ ਨਹੀਂ ਆਉਂਦੀਆਂ। ਭਾਵੇਂ ਕਿ ਇਹ ਜਗ੍ਹਾ ਵਕੀਲ ਭਾਈਚਾਰੇ ਦੇ ਲਈ ਰਾਖਵੀਂ ਜਿਹੜੀ ਆ ਪਾਰਕਿੰਗ ਦੇ ਲਈ ਰੱਖੀ ਗਈ ਆ, ਪਰ ਵਕੀਲ ਜਿਹੜੇ ਨੇ ਜਿੰਨੇ ਵੀ ਇੱਥੇ ਕੰਮ ਕਰਦੇ ਨੇ, ਰੋਜ਼ਾਨਾ ਆਉਣ ਵਾਲੇ ਵਕੀਲ ਨੇ, ਜਿੱਥੇ ਉਹਨਾਂ ਨੂੰ ਵੱਡੀ ਸਮੱਸਿਆ ਆਉਂਦੀ ਹੈ ਗੱਡੀ ਲਗਾਉਣ ਦੇ ਲਈ, ਉੱਥੇ ਹੀ ਅਦਾਲਤ ਦੇ ਵਿੱਚ ਵੱਖ-ਵੱਖ ਕੰਮਾਂ ਦੇ ਲਈ ਆਪਣੇ ਕੇਸਾਂ ਦੀ ਪੈਰਵੀ ਕਰਨ ਦੇ ਲਈ ਜਿਹੜੇ ਲੋਕ ਪਹੁੰਚਦੇ ਨੇ ਉਹ ਤਾਂ ਇੱਥੇ ਗੱਡੀ ਅੰਦਰ ਲਗਾ ਹੀ ਨਹੀਂ ਸਕਦੇ, ਕਿਉਂਕਿ ਵਕੀਲ ਭਾਈਚਾਰੇ ਦੀਆਂ ਗੱਡੀਆਂ ਦੇ ਨਾਲ ਇਹ ਜਿਹੜੀ ਪਾਰਕਿੰਗ ਹੈ ਉਹ ਫੁੱਲ ਹੋ ਜਾਂਦੀ ਹੈ। ਔਰ ਇਸ ਤੋਂ ਤੱਕ ਕਿ ਕਈ ਵਕੀਲ ਅਜਿਹੇ ਨੇ ਜਿਨ੍ਹਾਂ ਨੂੰ ਗੱਡੀਆਂ ਸੜਕ ਦੇ ਉੱਤੇ ਖੜਾ ਕੇ ਅੰਦਰ ਆਉਣੀਆਂ ਅੰਦਰ ਆਉਣਾ ਪੈਂਦਾ, ਜਦਕਿ ਜਿਹੜੇ ਲੋਕ ਅਦਾਲਤ ਦੇ ਵਿੱਚ ਵੱਖ-ਵੱਖ ਕੰਮਾਂ ਦੇ ਲਈ ਆਉਂਦੇ ਨੇ ਉਹਨਾਂ ਨੂੰ ਵੀ ਜਿਹੜੀਆਂ ਆਪਣੀ ਗੱਡੀਆਂ ਬਾਹਰ ਸੜਕ ਤੇ ਲਗਾ ਕੇ ਹੀ ਇਸ ਅਦਾਲਤੀ ਕੰਪਲੈਕਸ ਦੇ ਅੰਦਰ ਆਉਣਾ ਪੈਂਦਾ। ਭਾਵੇਂ ਕਿ ਕਈ ਜਨਤਕ ਥਾਵਾਂ ਤੇ ਕਈ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਪਾਰਕਿੰਗ ਨੂੰ ਲੈ ਕੇ ਅਕਸਰ ਲੜਾਈ ਝਗੜੇ ਦੇ ਘਟਨਾਕ੍ਰਮ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਇਸ ਦੇ ਬਾਵਜੂਦ ਵੀ ਸਰਕਾਰਾਂ ਤੇ ਪ੍ਰਸ਼ਾਸਨ ਦਾ ਇਸ ਅਹਿਮ ਮੁੱਦੇ ਵੱਲ ਕੋਈ ਧਿਆਨ ਨਹੀਂ ਹੈ। ਭਾਵੇਂ ਕਿ ropar ਦੀ ਗੱਲ ਕਰ ਲਈ ਜਾਵੇ ਕਿ ropar ਦੇ ਵਿੱਚ ਸੈਕਟਰੀਏਟ ਦੇ ਵਿੱਚ ਰੋਜ਼ਾਨਾ ਹੀ ਹਜ਼ਾਰਾਂ ਜਿਹੜੇ ਲੋਕ ਨੇ ਉਹ ਆਪਣੇ ਕੰਮ ਕਰਾਉਣ ਦੇ ਲਈ ਆਉਂਦੇ ਨੇ, ਪਰ ਉਹਨਾਂ ਨੂੰ ਗੱਡੀ ਜਿਹੜੀ ਹੈ ਉਹ ਸੜਕ ਦੇ ਉੱਤੇ ਖੜਾ ਕੇ ਸੈਕਟਰੀਏਟ ਦੇ ਅੰਦਰ ਆਉਣਾ ਪੈਂਦਾ ਹੈ। ਪਰ ਜੇਕਰ ਪ੍ਰਸ਼ਾਸਨ ਆਪਣੇ ਦਾਇਰੇ ਵਾਲੇ ਖੇਤਰ ਦੇ ਵਿੱਚ ਹੀ ਪਾਰਕਿੰਗ ਦੀ ਵਿਵਸਥਾ ਨਹੀਂ ਕਰ ਪਾਏਗਾ ਤਾਂ ਬਾਕੀ ਥਾਵਾਂ ਦੇ ਉੱਤੇ ਇਹ ਕਿਸ ਤਰ੍ਹਾਂ ਸੰਭਵ ਹੋ ਪਾਵੇਗਾ, ਇੱਕ ਵੱਡਾ ਸਵਾਲ ਵੀ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.